ਇਹ ਟਰੈਕਟਰ ਹੈਗਾ ਜੀ ਮਾਡਲ 2003, ਪੰਜਾਬ ਨੰਬਰ, 2,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਇਹਦੀ ਬਹੁਤ ਚੰਗੀ ਹੈ। ਅਗਲਾ ਹੈਗਾ ਜੀ 3630 TX ਆਪਣਾ ਨਿਊ ਹਾਲੈਂਡ ਪਲੱਸ, 2011 ਦਾ ਮਾਡਲ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਇਹਦੀ ਬਹੁਤ ਚੰਗੀ ਹੈ, ਲਗਭਗ 60% ਟਾਇਰ ਟਰੈਕਟਰ ਦੇ ਪਏ ਨੇ ਚਾਰੇ। 2009 ਦਾ ਮਾਡਲ, ਪੰਜਾਬ ਨੰਬਰ, ਪ੍ਰੈਸ਼ਰ ਸਟੀਅਰਿੰਗ, 2,60,000 ਰੁਪਏ ਡਿਮਾਂਡ ਆ ਟਰੈਕਟਰ ਦੀ। 60 DI 2019 model ਆ, ਇਹ ਸਿਕੰਦਰ ਸੀਰੀਜ਼ ਵਾਲਾ ਹੈ। ਇਹ ਤਾਂ ਇੱਕ ਤਰ੍ਹਾਂ ਦਾ ਜਿਵੇਂ ਬ੍ਰਾਂਡ ਨਿਊ ਆਪਣਾ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ। ਬਿਲਕੁਲ ਆਪਣਾ ਲੁੱਕ ਦੇਖ ਸਕਦੇ ਹੋ ਟਰੈਕਟਰ ਦੀ, ਕਿੰਨੇ ਵਧੀਆ। ਮੱਕੀ ਟਾਇਰ ਟੂਰ ਦੇਖ ਲਓ, ਮੂਹਰਲੇ ਟਾਇਰ ਤਾਂ ਹੈਗੇ ਨੇ ਬ੍ਰਾਂਡ ਨਿਊ ਪਏ ਨੇ। ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਪਿਆਰੇ ਵੀਰੋ, ਆਪਾਂ ਅੱਜ ਪਹੁੰਚੇ ਹਾਂ ਪਿੰਡ ਸੈਨਪੁਰੇ ਤੇ ਇੱਧਰ ਟਰੈਕਟਰਾਂ ਦਾ ਤੁਸੀਂ ਕਲੈਕਸ਼ਨ ਦੇਖ ਸਕਦੇ ਹੋ। ਬਾਈ ਉਹਨਾਂ ਕੋਲ ਨਵਾਂ ਕਲੈਕਸ਼ਨ ਆ ਗਿਆ। ਪਹਿਲਾਂ ਵੀ ਆਪਣੇ ਚੈਨਲ ਤੇ ਬਾਈ ਉਹਨਾਂ ਦੀਆਂ ਕਾਫੀ ਵੀਡੀਓ ਆਈਆਂ ਹੋਈਆਂ ਨੇ ਤੇ ਤੁਹਾਨੂੰ ਬਹੁਤ ਪਿਆਰ ਤੇ ਮਾਣ ਸਤਿਕਾਰ ਬਖਸ਼ਿਆ ਵੀਡੀਓ ਨੂੰ। ਪਰ ਉਹ ਤੋਂ ਪਹਿਲਾਂ ਇੱਕ ਵਾਰ ਮੈਂ ਤੁਹਾਨੂੰ ਬੇਨਤੀ ਕਰ ਦਵਾਂ ਬਈ ਗਰਮੀ ਬਹੁਤ ਜ਼ਿਆਦਾ ਆ, ਓਵਰਹੀਟ ਹੋ ਰਹੀ ਆ, 45 45 ਡਿਗਰੀ ਟੈਂਪਰੇਚਰ ਹੋ ਰਿਹਾ। ਇੱਕ ਤਾਂ ਜੇ ਜ਼ਰੂਰੀ ਕੰਮ ਆ ਤਾਂ ਘਰ ਤੋਂ ਆਪਣਾ ਬਾਹਰ ਨਿਕਲੋ। ਤੁਹਾਨੂੰ ਪਤਾ ਹੈ ਵੀ 9 ਵਜੇ ਤੋਂ ਲੈ ਕੇ ਹੀਟ ਪੈਣੀ ਸ਼ੁਰੂ ਹੋ ਜਾਂਦੀ ਹੈ ਤੇ ਸ਼ਾਮ ਨੂੰ ਲਗਭਗ 5 ਵਜੇ ਜਾ ਕੇ ਮੌਸਮ ਠੰਡਾ ਹੁੰਦਾ ਏ। ਬਾਕੀ ਆਪਣੇ ਜਵਾਕਾਂ ਦਾ ਧਿਆਨ ਰੱਖੋ ਜੀ, ਜਵਾਕਾਂ ਨੂੰ ਘਰ ਤੋਂ ਬਾਹਰ ਨਾ ਕੱਢੋ। ਉਹ ਸਾਡੀ ਤਾਂ ਮਜਬੂਰੀ ਹੈ, ਸਾਨੂੰ ਨਿਕਲਣਾ ਪੈਂਦਾ ਬਾਹਰ। ਅਸੀਂ ਵੀ ਪਰਨਾ ਪੁਰਨਾ ਲੈ ਕੇ, ਇਹਨੂੰ ਗਿੱਲਾ ਕਰਕੇ ਆਪਣਾ ਲੈ ਕੇ ਮੂੰਹ ਤੇ ਰੁਮਾਲਾਂ ਰਮੂਲਾਂ ਬੰਨ੍ਹ ਕੇ ਫੇਰ ਆਉਂਦੇ ਆ, ਕਿਉਂਕਿ ਸਾਡਾ ਚੈਨਲ ਆ ਜਿਹੜਾ ਉਹ ਸਾਨੂੰ ਇਜਾਜ਼ਤ ਨਹੀਂ ਦਿੰਦਾ ਹੈਗਾ ਵੀ ਆਪਣਾ ਅਸੀਂ ਘਰੇ ਬੈਠੀਏ, ਸਾਨੂੰ ਵੀਡੀਓ ਰੋਜ਼ ਦੀ ਰੋਜ਼ ਪਾਉਣੀ ਪੈਂਦੀ ਹੈ। ਇਸ ਲਈ ਤੁਸੀਂ ਆਪਣਾ ਧਿਆਨ ਰੱਖੋ। ਬਾਕੀ ਜਿਹੜੇ ਮੇਰੇ ਭਰਾ ਨੇ, ਕਿਸਾਨ ਭਰਾ, ਉਹਨਾਂ ਕੋਲ ਕਾਫੀ ਆਪਣੇ ਮਜ਼ਦੂਰ ਨੇ ਜਿਹੜੇ ਦਿਹਾੜੀ ਲਾਉਂਦੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰਦਾ ਵੀ ਉਹਨਾਂ ਤੋਂ ਜਿਹੜਾ ਕੰਮ ਆ, ਖੈਰ ਥੋੜ੍ਹਾ ਜਿਹਾ ਇਸ ਵਾਰ ਕੰਮ ਦਾ ਜਿਹੜਾ ਦਬਾਅ ਉਹਨਾਂ ਪਰ ਘੱਟ ਰੱਖਿਆ ਕਰੋ, ਕਿਉਂਕਿ ਤੁਹਾਨੂੰ ਪਤਾ ਹੈ ਬੰਦਾ ਬਿਮਾਰ ਬਹੁਤ ਛੇਤੀ ਹੋ ਜਾਂਦਾ ਏ। ਤੇ ਹੋ ਸਕਦਾ ਵੀ ਉਹਨਾਂ ਨੂੰ 2 ਘੰਟੇ ਦੁਪਹਿਰ ਨੂੰ ਆਪਣਾ ਆਰਾਮ ਵੀ ਕਰਨ ਦੇ ਦਿਆ ਕਰੋ। ਬਾਕੀ ਹੁਣ ਆਪਾਂ ਥੋੜ੍ਹਾ ਬੜਾ ਟਾਈਮ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਤੇ ਸਭ ਤੋਂ ਪਹਿਲਾਂ ਟਰੈਕਟਰ ਜੀ ਆਪਣੇ ਕੋਲ ਸੋਨਾਲੀਕਾ 2004 ਮਾਡਲ ਆ, 750 DI। ਇਹ ਪੰਜਾਬ ਨੰਬਰ ਟਰੈਕਟਰ ਹੈ ਜੀ, 2 ਲੱਖ ਰੁਪਈਆ ਇਹਨਾਂ ਦੀ ਡਿਮਾਂਡ ਆ ਵੀਰ ਉਹਨਾਂ ਦੀ। ਬਾਕੀ ਟਰੈਕਟਰ ਕਾਫੀ ਚੰਗੀ ਕੰਡੀਸ਼ਨ ਦੇ ਵਿੱਚ ਆ। ਜਿਹੜੇ ਫਰੰਟ ਟਾਇਰ ਨੇ ਉਹ MRF ਦੇ ਬ੍ਰਾਂਡ ਨਿਊ ਟਾਇਰ ਪਏ ਹੋਏ ਨੇ ਤੇ ਜਿਹੜੇ ਪਿਛਲੇ ਟਾਇਰ ਨੇ ਉਹ ਹੈਗੇ ਨੇ 40 ਪੈਸੇ। ਸਾਈਡ ਗੇਅਰ ਦੇ ਵਿੱਚ ਆ ਤੇ ਸਟੀਅਰਿੰਗ ਆਪਣਾ ਮਕੈਨੀਕਲ ਸਟੀਅਰਿੰਗ ਦੇ ਵਿੱਚ ਹੈ ਜੀ, ਪ੍ਰੈਸ਼ਰ ਸਟੀਅਰਿੰਗ ਨਹੀਂ ਹੈਗਾ। ਬਾਕੀ ਪਲੇਟਫਾਰਮ ਵਧੀਆ ਲੱਗਿਆ ਹੋਇਆ ਹੈ, ਫਲੈਟ ਪਲੇਟਫਾਰਮ ਦੇ ਵਿੱਚ ਆ ਟਰੈਕਟਰ। ਤੇ ਦੂਜਾ ਆ ਗਿਆ ਜੀ ਅਰਜਨ 605, 2009 ਮਾਡਲ, ਪੰਜਾਬ ਨੰਬਰ ਹੈ ਇਹ ਵੀ ਟਰੈਕਟਰ। ਇਹ ਵੀ ਟਰੈਕਟਰ ਦੀ ਚੰਗੀ ਕੰਡੀਸ਼ਨ ਦੇ ਵਿੱਚ ਆ, ਆਪਣਾ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਸੈਂਟਰ ਗੇਅਰ ਦੇ ਵਿੱਚ ਆ ਇਹ, ਤੁਸੀਂ ਦੇਖ ਸਕਦੇ ਹੋ। ਜਿਹੜੇ ਪਿਛਲੇ ਟਾਇਰ ਨੇ ਉਹ ਵਧੀਆ ਕੰਡੀਸ਼ਨ ਦੇ ਵਿੱਚ ਪਏ ਨੇ, 90% ਟਾਇਰ ਹੈਗੇ ਨੇ, ਪੱਕੇ ਟਾਇਰ ਨੇ MRF ਦੇ। ਮੂਹਰਲੇ ਟਾਇਰ ਵੀ MRF ਦੇ ਨੇ, ਹਾਲਾਂਕਿ ਇਹ ਟਾਇਰ 50% ਨੇ, ਮੂਹਰਲੇ ਟਾਇਰ ਥੋੜ੍ਹੇ ਜਿਹੇ ਡਾਊਨ ਨੇ। ਤੇ ਅਗਲਾ ਟਰੈਕਟਰ ਆ ਗਿਆ ਜੀ ਆਪਣੇ ਕੋਲ ਇੱਕ ਵਾਰ ਫੇਰ ਤੋਂ ਸੋਨਾਲੀਕਾ ਆ, ਤੁਸੀਂ ਦੇਖ ਸਕਦੇ ਹੋ। ਇਹ ਟਰੈਕਟਰ ਹੈਗਾ ਜੀ ਮਾਡਲ 2003, ਪੰਜਾਬ ਨੰਬਰ, 2,45,000 ਰੁਪਏ ਟਰੈਕਟਰ ਦੀ ਡਿਮਾਂਡ ਆ। ਟਾਇਰਾਂ ਦੀ ਕੰਡੀਸ਼ਨ ਇਹਦੀ ਬਹੁਤ ਚੰਗੀ ਹੈ, ਤੁਸੀਂ ਦੇਖ ਸਕਦੇ ਹੋ। ਮੂਹਰਲੇ ਟਾਇਰ ਹੈਗੇ ਨੇ ਲਗਭਗ 40-50% ਤੇ ਪਿਛਲੇ ਟਾਇਰ ਵੀ ਹੈਗੇ ਨੇ, ਸੇਮ ਜਿਹੀ ਕੰਡੀਸ਼ਨ ਦੇ ਵਿੱਚ ਟਾਇਰ ਨੇ। 2.45 ਡਿਮਾਂਡ ਹੈ ਇਹਦੀ। ਤੇ ਅਗਲਾ ਟਰੈਕਟਰ ਆ ਗਿਆ ਆਪਣੇ ਕੋਲ 3700-2 ਆਪਣਾ, 50 HP ਦਾ ਟਰੈਕਟਰ ਆ ਇਹ, ਪਾਵਰ ਸਟੀਅਰਿੰਗ ਦੇ ਵਿੱਚ ਆ। ਤੁਸੀਂ ਦੇਖ ਸਕਦੇ ਹੋ ਟਾਇਰਾਂ ਦੀ ਕੰਡੀਸ਼ਨ ਚੈੱਕ ਕਰਾ ਦੇ ਗੁਰਦੀਪ। ਮੂਹਰਲੇ ਟਾਇਰ ਹੈਗੇ ਨੇ 70 ਪੈਸੇ, ਬੜੇ ਆਰਾਮ ਜੀ ਨਾਲ ਖੜ੍ਹੇ ਨੇ ਤੇ ਪਿਛਲੇ ਟਾਇਰ ਹੈਗੇ ਨੇ ਲਗਭਗ 50-60% ਹੈਗੀ ਆ ਜੀ ਕੰਡੀਸ਼ਨ ਟਾਇਰਾਂ ਦੀ ਪਿਛਲਿਆਂ ਦੀ। ਤੇ ਜਿਹੜੀ ਇਹਦੀ ਡਿਮਾਂਡ ਆ ਉਹ ਹੈਗਾ ਜੀ 4,80,000 ਰੁਪਈਆ। ਤੇ ਆਪਾਂ ਤੁਹਾਨੂੰ ਅਗਲਾ ਲੈ ਚੱਲਦੇ ਹਾਂ, ਇੱਕ ਆਹ ਟਰੈਕਟਰ ਦਿਖਾਉਂਦੇ ਆ। ਇਹ ਟਰੈਕਟਰ ਬੜੇ ਰੇਟ ਸਿਰ ਬਣਨ ਵਾਲਾ ਹੈ, ਬੜੇ ਮਤਲਬ ਜਾਇਜ਼ ਜਿਹੇ ਰੇਟ ਦਾ ਟਰੈਕਟਰ ਆ। ਸੋਨਾਲੀਕਾ 60, 60 HP ਦੇ ਵਿੱਚ ਟਰੈਕਟਰ ਆ ਇਹ। ਟਾਇਰਾਂ ਦੀ ਕੰਡੀਸ਼ਨ ਬਹੁਤ ਚੰਗੀ ਹੈ, ਮੂਹਰਲੇ ਟਾਇਰ ਲਗਭਗ 90% ਮੂਹਰਲੇ ਟਾਇਰ ਖੜ੍ਹੇ ਨੇ, ਪਿਛਲੇ ਟਾਇਰ ਵੀ ਕਾਫੀ ਚੰਗੀ ਕੰਡੀਸ਼ਨ ਦੇ ਵਿੱਚ ਨੇ, ਤੁਸੀਂ ਦੇਖ ਸਕਦੇ ਹੋ। ਲਗਭਗ 60% ਹੈਗੇ ਨੇ, ਸਾਈਡ ਗੇਅਰ ਦੇ ਵਿੱਚ ਆ। 2009 ਦਾ ਮਾਡਲ, ਪੰਜਾਬ ਨੰਬਰ, ਪ੍ਰੈਸ਼ਰ ਸਟੀਅਰਿੰਗ, 2,60,000 ਰੁਪਏ ਡਿਮਾਂਡ ਆ ਟਰੈਕਟਰ ਦੀ। ਤੇ ਅਗਲਾ ਹੈਗਾ ਜੀ 3630 TX ਆਪਣਾ ਨਿਊ ਹਾਲੈਂਡ ਪਲੱਸ, 2011 ਦਾ ਮਾਡਲ ਟਰੈਕਟਰ। ਟਾਇਰਾਂ ਦੀ ਕੰਡੀਸ਼ਨ ਇਹਦੀ ਬਹੁਤ ਚੰਗੀ ਹੈ, ਲਗਭਗ 60% ਟਾਇਰ ਟਰੈਕਟਰ ਦੇ ਪਏ ਨੇ ਚਾਰੇ।
ਇਹ ਹੈਗਾ ਜੀ 2 ਸਪੀਡ ਦੇ ਵਿੱਚ ਟਰੈਕਟਰ ਆ, ਹਾਈ ਲੋ ਡੈਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਆ ਉੱਪਰ, ਬਾਕੀ ਬੰਪਰ ਲੱਗਿਆ ਹੋਇਆ, ਨਾਲ ਟੌਪਲਿੰਗ ਮਿਲ ਜੂਗੀ। 3.5 ਲੱਖ ਰੁਪਇਆ ਡਿਮਾਂਡ ਆ ਟਰੈਕਟਰ, 2011 ਦਾ ਮਾਡਲ ਆ ਟਰੈਕਟਰ। ਹਾਂਜੀ ਬ్రో, ਤੇ ਇੱਕ ਆਹ ਖੜਾ ਜੀ ਸੋਨਾਲੀਕਾ 60, 2008 ਮਾਡਲ, ਇਹ ਵੀ 60 HP ਦੇ ਵਿੱਚ ਆ। ਪਿਛਲੇ ਟਾਇਰ ਹੈਗੇ ਨੇ ਜੀ BKT ਦੇ, ਲਗਭਗ 50% ਟਾਇਰ ਨੇ 14 9 28 ਦੇ, ਤੇ ਮੁੱਢਲੇ ਟਾਇਰ MRF ਦੇ ਨੇ, 35% ਮੁੱਢਲੇ ਟਾਇਰ ਪਏ ਨੇ। ਸਾਈਡ ਗੇਅਰ ਦੇ ਵਿੱਚ ਆ, ਹਾਲਾਂਕਿ ਸਟੀਅਰਿੰਗ ਇਹਦਾ ਸਿੰਪਲ ਆ, ਮਕੈਨੀਕਲ। 2008 ਮਾਡਲ ਦੇ 2.5 ਲੱਖ ਰੁਪਏ ਟਰੈਕਟਰ ਦੀ ਡਿਮਾਂਡ ਆ। ਬਾਕੀ ਡੈਕ ਡੁੱਕ ਲੱਗਿਆ ਹੋਇਆ, ਛਤਰੀ ਲੱਗੀ ਹੋਈ ਆ ਆਪਣੀ ਮੋਟੇ ਪਾਈਪਾਂ ਵਾਲੀ। ਕੰਡੀਸ਼ਨ ਪੱਖੋਂ ਟਰੈਕਟਰ ਵਧੀਆ। ਜੇਕਰ ਕਿਸੇ ਮੇਰੇ ਵੀਰ ਨੂੰ ਚਾਹੀਦਾ, ਇਹ ਬੜੀ ਪਾਵਰ ਦੇ ਵਿੱਚ 60 HP ਦੇ ਵਿੱਚ ਟਰੈਕਟਰ ਕੋਈ ਮਾੜਾ ਨਹੀਂ ਹੈਗਾ। ਤੇ ਦੂਜੇ ਦਾ ਆਪਣਾ ਆ ਗਿਆ ਜੀ ਇੱਧਰ ਸੋਨਾਲੀਕਾ 60 DI, 2019 model ਆ। ਇਹ ਸਿਕੰਦਰ ਸੀਰੀਜ਼ ਵਾਲਾ ਹੈ। ਇਹ ਤੇ ਇੱਕ ਤਰ੍ਹਾਂ ਦਾ ਜਿਵੇਂ ਬ੍ਰਾਂਡ ਨਿਊ ਆਪਣਾ ਸ਼ੋਰੂਮ ਕੰਡੀਸ਼ਨ ਕਹਿ ਸਕਦੇ ਆ। ਬਿਲਕੁਲ ਆਪਣਾ ਲੁੱਕ ਦੇਖ ਸਕਦੇ ਹੋ ਟਰੈਕਟਰ ਦੀ, ਕਿੰਨੇ ਵਧੀਆ। ਮੱਕੀ ਟਾਇਰ ਟੂਰ ਦੇਖ ਲਓ, ਮੁੱਢਲੇ ਟਾਇਰ ਤਾਂ ਹੈਗੇ ਨੇ ਬ੍ਰਾਂਡ ਨਿਊ ਪਏ ਨੇ। ਅਪੋਲੋ ਦੇ ਮੁੱਢਲੇ ਟਾਇਰ, ਫਰੰਟ ਟਾਇਰ ਨੇ 750 16 ਦੇ। ਪਿਛਲੇ ਟਾਇਰ ਹੈਗੇ ਨੇ MRF ਦੇ। ਪਿਛਲੇ ਟਾਇਰ ਦੀ ਕੰਡੀਸ਼ਨ ਵੀ ਹੈਗੀ ਆ 80-90% ਹੈਗੀ ਆ ਕੰਡੀਸ਼ਨ ਟਾਇਰਾਂ ਦੀ, 85% ਯਾਨੀ ਮੰਨ ਕੇ ਆਪਾਂ ਕਹਿ ਸਕਦੇ ਆ। 2019 ਮਾਡਲ, 5 ਲੱਖ 10 ਹਜ਼ਾਰ ਟਰੈਕਟਰ ਦੀ ਡਿਮਾਂਡ ਆ। ਟੂ ਸਪੀਡ ਦੇ ਵਿੱਚ ਹਾਈ ਲੋ ਵਾਲਾ ਆਪਣਾ ਪ੍ਰੈਸ਼ਰ ਸਟੀਅਰਿੰਗ ਦੇ ਵਿੱਚ ਆ, ਡਬਲ ਐਕਟਿਵ ਜੈਕ ਵਾਲਾ ਸਟੀਅਰਿੰਗ ਲੱਗਿਆ ਹੋਇਆ ਇਹਦੇ ਪਰ। ਬਾਕੀ ਇੱਧਰ ਆਪਾਂ ਤੁਹਾਨੂੰ ਨਿਗਾਹ ਮਰਾ ਦਿੰਦੇ ਆ। ਇੱਧਰ ਇਹ ਖੜਿਆ ਜੀ ਹਾਲੈਂਡ 5500। ਇਹਨਾਂ ਦੀ ਵੀਡੀਓ ਆਪਣੇ ਚੈਨਲ ਤੇ ਆਈ ਹੋਈ ਹੈ। 6549 ਦੇ ਇੱਕ ਅਲੱਗ ਤੋਂ ਹੀ ਇਕੱਲੀ ਵੀਡੀਓ ਆ ਆਪਣੇ ਚੈਨਲ ਤੇ ਪਈ ਆ, ਜਿਹੜੀ ਇਕੱਲੇ ਦੀ ਉਹ ਪਾਈ ਹੋਈ ਆ ਆਪਾਂ ਨੇ। ਇਹ ਵੀ ਟਰੈਕਟਰ ਮੈਨੂੰ ਲੱਗਦਾ ਵੀ 10-11 ਮਾਡਲ ਦੇ ਲਗਭਗ ਆ, ਸਵਾ ਚਾਰ ਚੂਰ ਦੀ ਰੇਂਜ ਦਾ ਟਰੈਕਟਰ ਆ। ਬਾਕੀ ਇਹਦੀ ਵੀ ਵੀਡੀਓ ਆਪਣੇ ਚੈਨਲ ਤੇ ਪਈ ਹੋਈ, ਤੁਸੀਂ ਆਪਣੇ ਜਾ ਕੇ ਦੇਖ ਸਕਦੇ ਹੋ। ਬਾਕੀ ਦੋ ਇੱਧਰ ਖੜੇ ਨੇ, ਫੋਰਡ ਖੜੇ ਨੇ, ਇਹ ਤੁਹਾਨੂੰ ਪਤਾ ਹੈ ਆਪਣਾ 1.25 ਦੀ ਰੇਂਜ ਦੇ ਟਰੈਕਟਰ ਹੈਗੇ ਨੇ। ਤੇ ਇੱਕ ਇਹ ਖੜਾ ਸੋਨਾਲੀਕਾ 60, ਇਹਦੀ ਆਪਣੇ ਚੈਨਲ ਤੇ ਵੀਡੀਓ ਪਈ ਹੋਈ ਹੈ, ਪੰਜਾਬ ਨੰਬਰ ਆ।
ਇਹਨਾਂ ਦੇ ਪਹਿਲਾਂ ਆਪਣੇ ਚੈਨਲ ਤੇ ਵੀਰ ਉਹਨਾਂ ਦੀ ਵੀਡੀਓ ਆਈਆਂ ਹੋਈਆਂ ਨੇ। ਇਸ ਲਈ ਜਿਹੜੇ ਆਪਣੇ ਨਵੇਂ ਟਰੈਕਟਰਾਂ ਦੇ ਨਵਾਂ ਕਲੈਕਸ਼ਨ ਆਇਆ ਏ, ਆਪਾਂ ਤੁਹਾਨੂੰ ਹੁਣ ਸੱਤ ਅੱਠ ਟਰੈਕਟਰਾਂ ਦੇ ਰੇਟ ਦੱਸੇ ਨੇ। ਬਾਕੀ ਇਹਨਾਂ ਦੇ ਪਹਿਲਾਂ ਆਈਆਂ ਹੋਈਆਂ ਨੇ ਵੀਡੀਓ ਆਪਣੇ ਚੈਨਲ ਤੇ। 3610 ਦੀ ਵੀ, ਉਧਰ ਫੋਰਡ ਦੀ ਵੀ ਆਪਣੇ ਚੈਨਲ ਤੇ ਹੈਗੀ ਹੈ, ਆਹ 60 ਦੀ ਹੈਗੀ ਹੈ। ਇਹ ਪੰਜੇ ਟਰੈਕਟਰ ਹੈਗੇ ਨੇ। ਅਰਜਨ ਵੀ ਆਪਣੇ ਚੈਨਲ ਤੇ ਪਹਿਲਾਂ ਵੀਡੀਓ ਪਈ ਹੋਈ ਹੈ। ਤੁਸੀਂ ਆਪਣੇ ਫਿਰ ਪਿਛਲੇ ਵੀਡੀਓ ਦੇ ਵਿੱਚ ਜਾ ਕੇ ਆਪਣੇ ਚੈਨਲ ਤੇ ਚੈੱਕ ਕਰ ਸਕਦੇ ਹੋ। ਬਾਕੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਆਪਾਂ ਪਾ ਦਾਂਗੇ ਇਹਦੇ ਵਿੱਚ, ਆਪਣਾ ਜਿਹੜੇ ਪਹਿਲਾਂ ਵੀਡੀਓ ਪਾਈ ਹੋਈ ਹੈ, ਜਿਹਦੇ ਵਿੱਚ ਟਰੈਕਟਰਾਂ ਦੇ ਰੇਟ ਹੈਗੇ ਨੇ। ਬਾਕੀ ਹਾਂਜੀ, ਇਹ ਸੀ ਆਪਣੀ ਵੀਡੀਓ ਜਿਹੜੀ ਆਪਾਂ ਤੁਹਾਡੇ ਵਿੱਚ ਲੈ ਕੇ ਆਏ ਆ ਹੁਸੈਨਪੁਰ ਵਾਲੇ ਭਰਾਵਾਂ ਦੀ। ਹਾਂਜੀ, ਇਹ ਸੀ ਵੀਡੀਓ ਜਿਹੜੀ ਕਿ ਆਪਾਂ ਤੁਹਾਡੇ ਲਈ ਲੈ ਕੇ ਆਏ ਆ, ਹੁਸੈਨਪੁਰ ਵਾਲੇ ਵੀਰਾਂ ਦੀ ਵੀਡੀਓ ਆ। ਇਹਨਾਂ ਕੋਲ ਟਰੈਕਟਰ ਕਾਫੀ ਵਧੀਆ ਸੋਹਣੇ ਟਰੈਕਟਰ ਹੁੰਦੇ ਨੇ ਤੇ ਜਾਇਜ਼ ਰੇਟ ਦੇ ਟਰੈਕਟਰ ਨੇ। ਇਹ ਨੰਬਰ ਨੇ ਵੀਰ ਉਹਨਾਂ ਦੇ, ਤੁਸੀਂ ਦੇਖ ਸਕਦੇ ਹੋ, ਕੰਟੈਕਟ ਨੰਬਰ ਲਿਖੇ ਹੋਏ ਨੇ, 99143 83262, 88727 94262। ਇਹਦਾ ਟਰੈਕਟਰ ਨੰਬਰ ਕੰਟੈਕਟ ਕਰਕੇ ਤੁਸੀਂ ਆ ਕੇ ਆਪਣਾ ਦੇਖ ਕੇ ਪਰਖ ਕੇ ਕੋਈ ਵੀ ਟਰੈਕਟਰ ਲਿਜਾ ਸਕਦੇ ਹੋ। ਬਾਕੀ ਸਾਡੀ ਜ਼ਮੀਨਾਂ ਵਿਹਲੀਆਂ ਪਈਆਂ ਨੇ, ਹਲਾਂ ਤੇ ਚੈੱਕ ਕਰੋ, ਰੋਟਾਵੇਟਰ ਚੈੱਕ ਕਰੋ, ਸਾਰੇ ਸੰਦ ਵੀ ਵੀਰ ਉਹਨਾਂ ਕੋਲ ਅਵੇਲੇਬਲ ਹੈਗੇ ਨੇ, ਜਿਹਦੇ ਤੁਸੀਂ ਆਪਣਾ ਟਰੈਕਟਰ ਜਿਹੜੇ ਇੰਪਲੀਮੈਂਟ ਤੇ ਤੁਸੀਂ ਚੈੱਕ ਕਰਨਾ ਚਾਹੁੰਦੇ ਹੋ। ਬਾਕੀ ਇੱਕ ਵਾਰ ਫਿਰ ਤੋਂ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਬਾਹਰ ਬਾਹਲੀ ਜ਼ਿਆਦਾ ਐਤਕੀ ਬੁਰਾ ਹਾਲ ਆ ਗਰਮੀ। ਤੁਸੀਂ ਦੇਖ ਸਕਦੇ ਹੋ ਵੀ ਹਲੇ ਲਗਭਗ 10 ਦਾ ਟਾਈਮ ਹੋਇਆ, 10:30 ਦਾ, ਵੀ ਖੜਿਆ ਨਹੀਂ ਜਾ ਰਿਹਾ ਬਾਹਰ। ਆਪਣਾ ਧਿਆਨ ਰੱਖੋ ਜੀ, ਬਾਹਲੀ ਗਰਮੀ ਦੇ ਵਿੱਚ ਨਾ ਜਾਓ। ਜੇ ਜ਼ਰੂਰੀ ਕੰਮ ਆ ਤਾਂ ਬਾਹਰ ਨਿਕਲੋ। ਹੋ ਸਕੇ ਤਾਂ 10 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਆਪਣੇ ਘਰ ਦੇ ਵਿੱਚ ਰਹੋ। ਤੇ ਚਲੋ ਨਹੀਂ ਸਰਦਾ, ਆਪਣਾ ਕੰਮ ਜ਼ਰੂਰੀ ਓ ਪੈ ਗਿਆ, ਆਪਣਾ ਜਾਓ। ਸਾਡੀ ਮਜਬੂਰੀ ਹੈ, ਸਾਨੂੰ ਚੈਨਲ ਇਜਾਜ਼ਤ ਨਹੀਂ ਦਿੰਦਾ ਹੈ ਘਰੇ ਬੈਠਣ ਦਾ, ਵੀਡੀਓ ਬਣਾਉਣੀ ਪੈਂਦੀ ਹੈ। ਇਸ ਲਈ ਸਾਡਾ ਚੈਨਲ ਰੋਜ਼ ਦੀ ਰੋਜ਼ ਇੱਕ ਵੀਡੀਓ ਅਸੀਂ ਵੀ ਤੁਹਾਡੇ ਲਈ ਲੈ ਕੇ ਆਉਣੀ ਪੈਂਦੀ ਹੈ। ਉਹ ਅਸੀਂ ਰੋਜ਼ ਚੈਨਲ ਤੇ ਸ਼ਾਮ ਨੂੰ 1 ਵਜੇ, 6 ਵਜੇ ਇੱਕ ਵੀਡੀਓ ਪਾਉਣੀ ਪਾਉਣੇ ਆ। ਇਸ ਲਈ ਸਾਡੀ ਮਜਬੂਰੀ ਹੈ। ਬਾਕੀ ਤੁਸੀਂ ਆਪਣਾ ਧਿਆਨ ਰੱਖੋ। ਬਾਕੀ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਅੱਜ ਦੀ, ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਜੇ ਤੁਸੀਂ ਦੇਖ ਰਹੇ ਹੋ ਵੀਡੀਓ ਫੇਸਬੁੱਕ ਪੇਜ ਤੇ, ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਬਾਕੀ ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਆ, ਉਹਦਾ ਲਿੰਕ ਆਪਣੇ ਚੈਨਲ ਤੇ ਦਿੱਤਾ ਹੋਇਆ ਹੈ, ਉਹਨੂੰ ਵੀ ਜਾ ਕੇ ਜ਼ਰੂਰ ਫੋਲੋ ਕਰੋ। ਉੱਥੇ ਆਪਾਂ ਸ਼ਾਰਟ ਵੀਡੀਓ ਨਵੇਂ ਨਵੇਂ ਟਰੈਕਟਰਾਂ ਦੀਆਂ, ਬੜੇ ਬੜੇ 4x ਟਰੈਕਟਰਾਂ ਦੀਆਂ ਸ਼ਾਰਟ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਰੋ ਜੀ, ਆਪਣੇ ਸਾਰੇ ਜਿੰਨੇ ਵੀ ਅਕਾਊਂਟ ਨੇ ਸਬਸਕ੍ਰਾਈਬ ਤੇ ਫੋਲੋ ਕਰੋ। ਬਾਕੀ ਜੇਕਰ ਵੀਡੀਓ ਵਧੀਆ ਹੋਵੇ ਤਾਂ ਕਰੋ ਲਾਈਕ, ਸ਼ੇਅਰ ਐਂਡ ਕਮੈਂਟ। ਧੰਨਵਾਦ ਜੀ।